ਸ਼੍ਰੀਮਾਨ ਸੰਤ ਬਾਬਾ ਗੁਰਮੁਖ ਸਿੰਘ ਜੀ ਕਾਰ ਸੇਵਾ ਸੰਪਰਦਾ ਜਿਨ੍ਹਾਂ ਤੋਂ ਇਹ ਆਰੰਭ ਹੋਇਆ। ਸੱਚਖੰਡ ਸ੍ਰੀ ਦਰਬਾਰ ਸਾਹਿਬ ਪਰਕਰਮਾ ਦੀ ਸੇਵਾ ਉਹਨਾਂ ਆਰੰਭ ਕੀਤੀ। ਤੁਹਾਡੇ ਲਾਗੇ ਇੱਥੋਂ ਡਿਸਟ੍ਰਿਕਟ ਅੰਮ੍ਰਿਤਸਰ ਵਿੱਚ ਹੀ ਉਹ ਨਗਰ ਪੈਂਦਾ ਹੈ। ਵਿਆਸਾ ਦੇ ਨਾਲ ਬਿਲਕੁਲ ਦਰਿਆ ਦੇ ਕੰਢੇ ਪਿੰਡ ਹੈ। ਉਹਨੂੰ ਹੱਦ ਹੁਣ ਕਪੂਰਥਲੇ ਜ਼ਿਲ੍ਹੇ ਦੀ ਵੀ ਲੱਗਦੀ ਹੈ, ਧਾਲੀਵਾਲ। ਸਾਧ ਸੰਗਤ, ਜਦੋਂ ਵੀ ਕਿਤੇ ਬਰਸਾਤਾਂ ਨੂੰ ਮੀਂਹ ਪੈਣਾ ਨਾ, ਦਰਿਆ ਨੇ ਚੜ੍ਹਨਾ ਤੇ ਧਾਲੀਵਾਲ ਪਿੰਡ ਨੂੰ ਢਾਹ ਲਾ ਲੈਣੀ, ਉਹਦੀ ਜ਼ਮੀਨ ਜਾਨੀ ਮਾਲੀ ਨੁਕਸਾਨ ਹੋਣਾ, ਸਾਰਾ ਸਾਲ ਜ਼ਮੀਨ ਬਣਾਉਂਦੇ ਰਹਿਣਾ, ਬਰਸਾਤਾਂ ਨੂੰ ਹੜ੍ਹ ਆ ਜਾਣੇ ਤੇ ਉਹ ਜ਼ਮੀਨ ਨੇ ਉਧਰਲੇ ਪਾਸਿਓਂ ਦਰਿਆ ਨੇ ਢਾਹ ਲਾਉਣੀ, ਜ਼ਮੀਨ ਖਰਾਬ ਕਰ ਦੇਣੀ। ਪਿੰਡ ਵਾਲਿਆਂ ਦੇ ਮਨ 'ਚ ਆਇਆ, ਮਹਾਂਪੁਰਸ਼ਾਂ ਨੂੰ ਬੇਨਤੀ ਕਰੀ। ਨਗਰ ਧਾਲੀਵਾਲ ਦੀ ਪੰਚਾਇਤ ਗਈ, ਜਾ ਕੇ ਦਰਬਾਰ ਸਾਹਿਬ ਪਰਕਰਮਾ ਵਿੱਚ ਸੰਤ ਬਾਬਾ ਗੁਰਮੁਖ ਸਿੰਘ ਜੀ ਉਹਨਾਂ ਨੂੰ ਬੇਨਤੀ ਕੀਤੀ। ਕਹਿੰਦੇ, ਬਾਬਾ ਜੀ, ਸਾਡੇ ਨਗਰ ਦਾ ਭਲਾ ਕਰੋ। ਕਹਿੰਦੇ, ਹਰ ਸਾਲ ਬਰਸਾਤਾਂ ਨੂੰ ਦਰਿਆ ਚੜ੍ਹਦਾ, ਸਾਡੇ ਪਿੰਡ ਨੂੰ ਢਾਹ ਲਾ ਲੈਂਦਾ, ਅਸੀਂ ਜ਼ਮੀਨ ਬਣਾਉਂਦੇ ਰਹੀਦਾ, ਜਾਨੀ ਮਾਲੀ ਨੁਕਸਾਨ ਹੋ ਜਾਂਦਾ। ਤੇ ਕਹਿੰਦੇ ਬਾਬਾ ਗੁਰਮੁਖ ਸਿੰਘ ਜੀ ਵਿੱਚ ਥੋੜਾ ਹਿੰਦੀ ਬੋਲਦੇ ਸੀ, ਨਨਕਾਣਾ ਸਾਹਿਬ ਤੋਂ ਆਏ। ਤਾਂ ਉਹ ਪੰਚਾਇਤ ਵਾਲਿਆਂ ਨੂੰ ਬੋਲੇ, ਕਹਿੰਦੇ, ਅਰੇ ਭਾਈ, ਤੁਹਾਡੇ ਇਲਾਕੇ ਮੇਂ ਵੀ ਇੱਕ ਸੰਤ ਹੈ, ਉਸਕੇ ਪਾਸ ਜਾਓ। ਉਹ ਪਿੰਡ ਵਾਲੇ ਹੈਰਾਨ ਹੋ ਗਏ। ਸਾਧ ਸੰਗਤ, ਜਿਵੇਂ ਸਭ ਤੋਂ ਵੱਡੇ ਆਫੀਸਰ ਨੂੰ, ਸਭ ਤੋਂ ਵੱਡੇ ਰਾਜੇ ਨੂੰ ਪਤਾ ਹੁੰਦਾ ਹੈ ਕਿ ਕਿਹੜੇ ਜ਼ਿਲ੍ਹੇ ਵਿੱਚ ਕਿਹੜਾ ਐਸਐਸਪੀ ਲੱਗਾ ਹੋਇਆ ਹੈ, ਕਿਹੜੇ ਜ਼ਿਲ੍ਹੇ ਵਿੱਚ ਕਿਹੜਾ ਡੀਸੀ ਲੱਗਾ ਹੋਇਆ ਹੈ, ਇਹ ਯਾਦ ਰੱਖਿਓ, ਇੱਕ ਡਿਸਟ੍ਰਿਕਟ ਦੇ ਅਫਸਰ ਨੂੰ, ਐਸਐਸਪੀ ਨੂੰ ਪਤਾ ਹੁੰਦਾ ਹੈ ਮੇਰੇ ਜ਼ਿਲ੍ਹੇ ਵਿੱਚ ਕਿਹੜੇ ਥਾਣੇ ਵਿੱਚ ਕਿਹੜਾ ਐਸਐਚਓ ਲੱਗਾ ਹੋਇਆ, ਉਹਦੇ ਰਿਕਾਰਡ ਵਿੱਚ ਹੈ ਸਭ ਕੁਝ। ਏਦਾਂ ਸੰਤ ਦੇ ਰਿਕਾਰਡ ਵਿੱਚ ਰਹਿੰਦਾ ਹੈ, ਕਿਹੜੇ ਇਲਾਕੇ ਵਿੱਚ ਕਿਹੜਾ ਸੰਤ ਹੈ, ਇਹ ਸੰਤ ਨੂੰ ਪਤਾ ਹੁੰਦਾ ਹੈ। ਉਹ ਭਾਵੇਂ ਨਾ ਵੀ ਮਿਲੇ ਹੋਣ, ਪਰ ਸਾਧੂ ਨੂੰ ਪਤਾ ਹੁੰਦਾ ਹੈ ਕਿਹੜੇ ਇਲਾਕੇ ਵਿੱਚ ਕਿੰਨੀ ਭਗਤੀ ਵਾਲਾ ਕੋਈ ਸਰੀਰ ਬੈਠਾ ਹੈ। ਉਹਦੇ ਸਾਹਮਣੇ ਤੁਸੀਂ ਚਲੇ ਜਾਓ, ਵਿੰਹਦਿਆਂ ਸਾਰ ਪਰਖ ਲੈਂਦੇ ਇਹਦੇ ਵਿੱਚ ਕਿੰਨੀ ਭਗਤੀ। ਖੈਰ, ਉਹ ਧਾਲੀਵਾਲ ਪੰਚਾਇਤ ਨੂੰ ਮਹਾਂਪੁਰਸ਼ ਬਾਬਾ ਗੁਰਮੁਖ ਸਿੰਘ ਜੀ ਕਹਿੰਦੇ, ਅਰੇ ਭਾਈ, ਤੁਹਾਡੇ ਇਲਾਕੇ ਵਿੱਚ ਵੀ ਇੱਕ ਸੰਤ ਹੈ, ਉਨਕੇ ਪਾਸ ਜਾਓ। ਕਹਿੰਦੇ, ਮਹਾਂਪੁਰਸ਼ੋ, ਦੱਸ ਦਿਓ ਕਿੱਥੇ ਨੇ? ਉਹ ਕਹਿੰਦੇ, ਅਰੇ ਭਾਈ, ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਮੇਂ ਰਹਤੇ, ਉਨਕੇ ਪਾਸ ਜਾਓ। ਬਾਬਾ ਜਵਾਲਾ ਸਿੰਘ ਜੀ ਹਰਖੋਵਾਲ। ਉਹ ਪਿੰਡ ਵਾਲੇ ਸੱਤ ਵਚਨ ਕਹਿ ਕੇ ਸ਼ਾਮਾਂ ਨੂੰ ਆਪਣੇ ਪਿੰਡ ਆ ਗਏ। ਅਗਲੀ ਸਵੇਰ ਹਰਖੋਵਾਲ ਪਹੁੰਚ ਗਏ। ਜਦੋਂ ਬਾਬਾ ਜਵਾਲਾ ਸਿੰਘ ਜੀ ਦੇ ਕੋਲ ਗਏ, ਦਰਸ਼ਨ ਕਰਕੇ ਨਮਸਕਾਰ ਕੀਤੀ, ਕਹਿੰਦੇ, ਜੀ ਸਾਨੂੰ ਬਾਬਾ ਗੁਰਮੁਖ ਸਿੰਘ ਜੀ ਕਾਰ ਸੇਵਾ ਵਾਲਿਆਂ ਨੇ ਘੱਲਿਆ, ਮਹਾਂਪੁਰਸ਼ੋ, ਸਾਡੇ ਨਗਰ ਦਾ ਭਲਾ ਕਰੋ। ਹਰ ਸਾਲ ਦਰਿਆ ਚੜ੍ਹਦਾ ਤੇ ਢਾਹ ਲੱਗ ਜਾਂਦੀ ਹੈ, ਪਿੰਡ ਰੁੜ੍ਹਦਾ ਹੈ, ਜਾਨੀ ਮਾਲੀ ਜ਼ਮੀਨ ਦਾ ਨੁਕਸਾਨ ਹੁੰਦਾ ਹੈ। ਤੁਸੀਂ ਕਿਰਪਾ ਕਰੋ, ਸਾਨੂੰ ਮਹਾਂਪੁਰਸ਼ਾਂ ਨੇ, ਬਾਬਾ ਗੁਰਮੁਖ ਸਿੰਘ ਜੀ ਕਾਰ ਸੇਵਾ ਵਾਲਿਆਂ ਨੇ ਤੁਹਾਡੇ ਕੋਲ ਘੱਲਿਆ।
ਬਾਬਾ ਜਵਾਲਾ ਸਿੰਘ ਜੀ ਅੱਗੋਂ ਜਵਾਬ ਦਿੰਦੇ, ਕਹਿੰਦੇ ਵੀ ਜੀ ਆਇਆਂ ਨੂੰ ਆਏ ਹੋ, ਮਹਾਂਪੁਰਸ਼ਾਂ ਨੇ ਘੱਲਿਆ, ਜੀ ਆਇਆਂ ਨੂੰ, ਪਰ ਇਹ ਦੱਸੋ, ਤੁਹਾਡੇ ਪਿੰਡ ਦੇ ਨਾਲ ਦਰਿਆ ਨੂੰ ਬੰਨ੍ਹ ਲਾ ਦਿੰਨੇ ਆ, ਪਾਣੀ ਤੁਹਾਡੇ ਪਿੰਡ ਵੱਲ ਨਹੀਂ ਚੜ੍ਹੇਗਾ, ਢਾਹ ਨਹੀਂ ਲਾਏਗਾ, ਪਰ ਇਹ ਦੱਸ ਦਿਓ ਵੀ 5 ਸਾਲ, 10 ਸਾਲ, 15 ਸਾਲ, 20 ਸਾਲ, 20 ਸਾਲ ਤੱਕ ਬੰਨ੍ਹ ਲਾ ਦਈਏ, ਤੁਹਾਡੇ ਪਿੰਡ ਨੂੰ ਢਾਹ ਨਹੀਂ ਲੱਗੇਗੀ ਦਰਿਆ ਦੀ? ਉਹ ਪਿੰਡ ਵਾਲੇ, ਪੰਚਾਇਤ ਵਾਲੇ ਚੁੱਪ ਕਰ ਗਏ। ਵਿੱਚ ਗੁਰਮੁਖ ਪਿਆਰੇ ਚੰਗੇ ਸੱਜਣ ਸੀ, ਉਹ ਕਹਿੰਦੇ, ਉਹ ਕਿਸੇ ਸਾਧੂ ਕੋਲੋਂ ਹੁਣ ਕੰਮ ਕਰਾਉਣ ਆਏ ਹੋ ਤੇ ਪੱਕਾ ਹੀ ਕਰਾ ਲਓ। ਸਾਧ ਸੰਗਤ, ਆਪਾਂ ਵੀ ਕਹੀਦਾ ਵੀ ਕੰਮ ਹੋਣਾ ਤੇ ਫਿਰ ਪੱਕਾ ਹੀ ਹੋ ਜਾਏ। ਤੇ ਉਹ ਗੁਰਮੁਖ ਪਿਆਰੇ ਹੱਥ ਜੋੜ ਕੇ ਕਹਿੰਦੇ, ਬਾਬਾ ਜੀ, 10, 15, 20 ਸਾਲ ਲਈ ਨਹੀਂ, ਕਹਿੰਦੇ ਪੱਕਾ ਹੀ ਬੰਨ੍ਹ ਲਾਓ, ਸਾਡੇ ਪਿੰਡ ਹੜ੍ਹ ਨਾ ਆਵੇ, ਜ਼ਮੀਨ ਨਾ ਰੁੜ੍ਹੇ, ਪੱਕਾ ਬੰਨ੍ਹ ਲਾ ਦਿਓ। ਬਾਬਾ ਜਵਾਲਾ ਸਿੰਘ ਜੀ ਕਹਿੰਦੇ ਵੀ ਪੱਕਾ ਲਾਉਣ ਦੀ ਮੇਰੇ ਕੋਲ ਪਾਵਰ ਨਹੀਂ, ਪੱਕਾ ਲਾਉਣ ਦਾ ਮੇਰੇ ਕੋਲ ਹੁਕਮ ਨਹੀਂ ਕਿ ਤੁਹਾਡੇ ਪਿੰਡ ਦੇ ਦਰਿਆ ਦਾ ਪੱਕਾ ਬੰਨ੍ਹ ਲਾ ਦਈਏ। ਕਹਿੰਦੇ ਪੱਕੇ ਵਾਲਾ ਮੇਰੇ ਕੋਲ ਹੁਕਮ। ਕਹਿੰਦੇ ਫਿਰ ਇੰਜ ਕਰੋ, ਜੇ ਪੱਕਾ ਬੰਨ੍ਹ ਲਾਉਣਾ ਹੈ, ਜਿਨ੍ਹਾਂ ਨੇ ਸਾਡੇ ਕੋਲ ਘੱਲਿਆ, ਕਹਿੰਦੇ ਵਾਪਸ ਬਾਬਾ ਗੁਰਮੁਖ ਸਿੰਘ ਜੀ ਕਾਰ ਸੇਵਾ ਵਾਲਿਆਂ ਕੋਲ ਜਾਓ, ਉਹਨਾਂ ਨੂੰ ਜਾ ਕੇ ਕਹੋ। ਉਹ ਪੰਚਾਇਤ ਵਾਲੇ ਫਿਰ ਵਾਪਸ ਆ ਗਏ। ਰਾਤ ਪਿੰਡ ਰਹੇ ਧਾਲੀਵਾਲ, ਸਵੇਰੇ ਅਗਲੇ ਦਿਨ ਫਿਰ ਦਰਬਾਰ ਸਾਹਿਬ ਚਲੇ ਗਏ। ਜਾ ਕੇ ਬਾਬਾ ਗੁਰਮੁਖ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਕੋਲ ਫਿਰ ਕਹਿੰਦੇ, ਬਾਬਾ ਜੀ, ਅਸੀਂ ਗਏ ਸੀ ਹਰਖੋਵਾਲ, ਬਾਬਾ ਜਵਾਲਾ ਸਿੰਘ ਜੀ ਨੂੰ ਬੇਨਤੀ ਕੀਤੀ ਸੀ, ਪਰ ਬਾਬਾ ਜਵਾਲਾ ਸਿੰਘ ਜੀ ਕਹਿੰਦੇ 10, 15, 20 ਸਾਲ ਦੱਸੋ, 20 ਸਾਲਾਂ ਤੱਕ ਬੰਨ੍ਹ ਲਾ ਸਕਦੇ ਆ, ਪਰ ਪੱਕਾ ਬੰਨ੍ਹ ਲਾਉਣ ਦਾ ਸਾਡੇ ਕੋਲ ਹੁਕਮ ਨਹੀਂ। ਕਹਿੰਦੇ ਬਾਬਾ ਜੀ, ਅਸੀਂ ਤੇ ਪੱਕਾ ਹੀ ਬੰਨ੍ਹ ਲਵਾਉਣਾ ਹੈ। ਬਾਬਾ ਗੁਰਮੁਖ ਸਿੰਘ ਜੀ ਹੱਸ ਪਏ, ਕਹਿੰਦੇ ਉਹ ਧਾਲੀਵਾਲ ਵਾਲਿਓ, ਤੁਸੀਂ ਲਾਲਚੀ। ਕਹਿੰਦੇ ਨਹੀਂ ਮਹਾਰਾਜ, ਸਾਰੇ ਨਗਰ ਸੰਗਤ ਦੇ ਭਲੇ ਵਾਸਤੇ। ਕਹਿੰਦੇ ਬਾਬਾ ਜੀ, ਪੱਕਾ ਹੀ ਬੰਨ੍ਹ ਲਾਉਣਾ ਹੈ। ਕਹਿੰਦੇ ਫਿਰ ਜਾਓ, ਬਾਬਾ ਜਵਾਲਾ ਸਿੰਘ ਜੀ ਨੂੰ ਕਹੋ ਕਿ ਬੰਨ੍ਹ ਆਪਣੇ ਹੱਥੀਂ ਨੀਂਹ ਰੱਖ ਕੇ ਲਾ ਦੇਣ ਤੇ ਜਾਮਣੀ ਬਾਬਾ ਗੁਰਮੁਖ ਸਿੰਘ ਦੀ ਪਾ ਦੇਣ, ਬੰਨ੍ਹ ਕਦੇ ਨਹੀਂ ਟੁੱਟੇਗਾ। ਸਾਧ ਸੰਗਤ, ਕਹਿੰਦੇ ਬਾਬਾ ਜਵਾਲਾ ਸਿੰਘ ਜੀ ਨੂੰ ਕਹੋ, ਬੰਨ੍ਹ ਆਪਣੇ ਹੱਥੀਂ ਲਾ ਦੇਣ ਤੇ ਜਾਮਣੀ ਸਾਡੀ ਪਾ ਦੇਣ। ਤੇ ਸਾਧ ਸੰਗਤ, ਫਿਰ ਉਹ ਹਰਖੋਵਾਲ ਆਏ। ਬਾਬਾ ਜਵਾਲਾ ਸਿੰਘ ਜੀ ਨੇ ਕਿਹਾ, ਅਖੰਡ ਪਾਠ ਸਾਹਿਬ ਆਰੰਭ ਕਰਾਓ। ਆਪਣੇ ਸੇਵਾਦਾਰ ਸੰਗਤ ਘੱਲੀ, 3 ਦਿਨ ਸ਼੍ਰੀ ਅਖੰਡ ਪਾਠ ਸਾਹਿਬ ਚੱਲੇ। ਤੇ ਜਿੱਦਣ ਬਾਬਾ ਜਵਾਲਾ ਸਿੰਘ ਜੀ ਨੇ ਆਪਣੇ ਹੱਥੀਂ ਇੱਟ ਰੱਖ ਕੇ ਬੰਨ੍ਹ ਲਾਇਆ, ਉਦਣ ਜਾਮਣੀ ਬਾਬਾ ਗੁਰਮੁਖ ਸਿੰਘ ਜੀ ਕਾਰ ਸੇਵਾ ਵਾਲਿਆਂ ਦੀ ਪਾ ਕੇ ਅਰਦਾਸ ਕੀਤੀ। ਤੇ ਸਾਧ ਸੰਗਤ, ਅੱਜ ਤੱਕ ਜਾ ਕੇ ਪੁੱਛ ਲਿਓ, 1988 ਵਿੱਚ ਪੂਰੇ ਪੰਜਾਬ ਵਿੱਚ ਹੜ੍ਹ ਆਇਆ, ਦਰਿਆ ਦੇ ਕੰਢੇ ਵਸਦਾ ਪਿੰਡ ਧਾਲੀਵਾਲ ਸੁੱਕੇ ਦਾ ਸੁੱਕਾ ਰਹਿ ਗਿਆ, ਜਾਨੀ ਮਾਲੀ ਨੁਕਸਾਨ ਨਹੀਂ। ਕਿਉਂ? ਜਦੋਂ ਕੋਈ ਸੰਤ ਜਾਮਣੀ ਪਾ ਦਿੰਦਾ ਹੈ, ਫਿਰ ਸਾਧ ਸੰਗਤ ਉਹਦੀ ਜਾਮਣੀ ਸਦੀਆਂ ਤੱਕ ਚੱਲਦੀ ਹੈ।
ਕਿਉਂਕਿ ਪਾਤਸ਼ਾਹ ਨੇ ਲਿਖ ਕੇ ਦਿੱਤਾ ਹੈ, ਜਿਹੜੇ ਵਡਿਆਈ ਨਾ ਲੈਣ, ਦੁਨੀਆ ਦੀ ਵਡਿਆਈ ਲੈ ਕੇ ਗੁਰੂ ਨੂੰ ਜਮ੍ਹਾਂ ਕਰਾ ਦੇਣ, ਪਾਤਸ਼ਾਹ ਉਹਨਾਂ ਨੂੰ ਆਪਣੇ ਵਰਗਾ ਬਣਾ ਲੈਂਦੇ ਨੇ। ਫਿਰ ਰੱਬ ਵਿੱਚ ਤੇ ਉਹਨਾਂ ਵਿੱਚ ਭੇਦ ਨਹੀਂ। ਫਿਰ ਇਹ ਗੱਲ ਕਹਿਣੀ ਪੈਂਦੀ ਹੈ ਕਿ ਜਿਨ੍ਹਾਂ ਨਾ ਵਿਸਰੇ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੋਲ ਸਾਈਂ ਜਿਹਾ। ਕਿਉਂਕਿ ਉਹ ਵਡਿਆਈ ਆਪਣੇ ਕੋਲ ਨਹੀਂ ਰੱਖਦੇ। ਲੋਕ ਕਹੀ ਵੀ ਜਾਣ ਫਲਾਨੇ ਮਹਾਂਪੁਰਸ਼ਾਂ ਨੇ ਕਿਰਪਾ ਕੀਤੀ ਹੈ, ਪਰ ਜਿਹੜਾ ਸਾਧੂ ਹੁੰਦਾ ਹੈ, ਉਹ ਹਮੇਸ਼ਾ ਆਪਣੀ ਗਰੀਬ ਧੌਣ ਗੁਰੂ ਦੇ ਚਰਨਾਂ 'ਚ ਸੀਸ ਝੁਕਾਈ ਰੱਖਦਾ ਹੈ। ਉਹਦੇ ਅੰਦਰੋਂ ਸਦਾ ਹੀ ਅਰਦਾਸ ਨਿਕਲਦੀ ਹੈ ਕਿ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ। ਅੱਜ ਤਾਂ ਵਡਿਆਈ ਕਰ ਰਹੇ ਆ ਇੱਥੇ ਬਹਿ ਕੇ। ਉਹ ਮਹਾਂਪੁਰਸ਼ਾਂ ਨੇ ਕਦੇ ਆਪਣੀ ਵਡਿਆਈ ਨਹੀਂ ਲਈ ਜਿਨ੍ਹਾਂ ਦੀ ਯਾਦ 'ਚ ਬੈਠੇ ਹੋ। ਸੰਗਤ ਜਿੰਨੀ ਮਰਜ਼ੀ ਚੱਲ ਕੇ ਆਵੇ, ਜਿੰਨਾ ਮਰਜ਼ੀ ਸਨਮਾਨ ਕਰੇ, ਉਹ ਸਦਾ ਹੀ ਮੇਰੇ ਗੁਰੂ ਨੂੰ ਕਹਿੰਦੇ ਰਹੇ ਕਿ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ। ਇੱਕ ਵਾਰ ਸਾਰੇ ਆਖੋ, ਕਹੋ ਨਾਨਕ ਸਭ ਕੋਈ ਨਾਉ ਨਾ, ਗੱਜ ਕੇ, ਕੋਈ ਨਾਉ ਨਾ ਜਾਣੈ ਮੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ। ਕਹੋ ਨਾਨਕ ਸਭ, ਕੋਈ ਨਾਉ ਨਾ ਜਾਣੈ, ਕਹੋ ਨਾਨਕ ਸਭ। ਤਾਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਲਿਖਦੇ ਨੇ, ਸੰਤ ਕੀ ਰਹਿਤ ਸੁਣੋ ਮੇਰੇ ਭਾਈ, ਊਆਂ ਕੀ ਮਹਿਮਾ ਕਥਨ ਨਾ ਜਾਈ। ਏਕ ਨਾਮ ਸੰਤਨ ਆਧਾਰ। ਉਹ ਇੱਕ ਰੱਬ ਅਕਾਲ ਪੁਰਖ ਦੇ ਆਸਰੇ ਨਾਲ ਚੱਲਦੇ। ਹਜ਼ੂਰ ਨੇ ਕਿਹਾ, ਭਲਿਆ, ਐਸਾ ਕੋਈ ਸਾਧੂ, ਕੋਈ ਜਪਣ ਵਾਲਾ ਸੰਤ ਮਿਲੇ, ਓਏ ਉਹਦੀ ਗੈਲ ਨਾ ਛੱਡੀਂ, ਚੇਤੇ ਰੱਖੀਂ, ਤੂੰ ਨਿਗੁਣਾ ਵੀ ਹੋਵੇਂ ਤਾਂ ਵੀ ਤੈਨੂੰ ਕਿਤੇ ਪਾਰ ਲਾ ਦੇ। ਆਪਾਂ ਜ਼ਮੀਨ ਨਾਲ ਜੁੜੇ ਬੈਠੇ ਸਾਧ ਸੰਗਤ। ਸਾਹਿਬ ਨੇ ਬਾਣੀ ਅੰਦਰ ਕਿਹਾ, ਕਬੀਰ ਸੰਤ ਕੀ ਗੈਲ ਨਾ ਛੋਡੀਐ, ਮਾਰਗ ਲਗ ਜਾਓ, ਪੇਖਤ ਹੀ ਪੁਨੀਤ ਹੋਏ, ਭੇਟਤ ਜਪੀਐ ਨਾਉ। ਸੰਤ ਦੀ ਗੈਲ ਦਾ ਅਰਥ ਪਤਾ ਕੀ ਹੈ?
ਆਪਾਂ ਜਿੰਨੇ ਖੇਤੀ ਦਾ ਕੰਮ ਕਰਨੇ, ਤੁਹਾਨੂੰ ਪਤਾ ਹੈ, ਟਿਊਬਵੈੱਲ ਜਾਂ ਮੋਟਰ ਸਿੱਧੀ ਚਲਾ ਕੇ ਪਾਣੀ ਛੱਡ ਦਿਓ, ਸਾਰਾ ਦਿਨ ਮੋਟਰ ਚੱਲੀ ਜਾਵੇ, ਇੱਕ ਖੇਤ ਵੀ ਨਹੀਂ ਭਰਨਾ। ਜੇ 8-10 ਕਿੱਲਿਆਂ ਦੀ ਖੇਤੀ ਹੈ, ਫਿਰ ਕਿਸਾਨ ਕੀ ਕਰਦਾ? ਇੱਕ ਖਾਲ ਬਣਾਉਂਦਾ, ਉਹਨੂੰ ਦੁਆਬੇ ਵਿੱਚ ਖਾਲ ਕਹਿੰਦੇ ਨੇ, ਕਈ ਇਲਾਕਿਆਂ ਵਿੱਚ ਗੈਲ ਕਹਿੰਦੇ ਨੇ। ਉਹ ਟਿਊਬਵੈੱਲ ਦੇ ਉਸ ਜਗ੍ਹਾ ਤੋਂ ਲੈ ਕੇ ਗੈਲ ਖਾਲ ਜਿਹੜੀ ਹੈ 8ਵੇਂ ਕਿੱਲੇ ਤੱਕ ਲੈ ਜਾਂਦਾ ਹੈ, ਪਾਣੀ ਛੱਡਦਾ, ਫਿਰ ਉਹ ਗੈਲ ਵਿੱਚ ਚੱਲਦਿਆਂ ਪਾਣੀ ਸਹਿਜੇ ਸਹਿਜੇ ਕਿੱਲੇ ਭਰ ਜਾਂਦੇ ਨੇ। ਉਹ 10ਵੇਂ ਕਿੱਲੇ ਨੂੰ ਵੀ ਪਾਣੀ ਲੱਗ ਜਾਂਦਾ। ਜੇ ਗੈਲ ਵਿੱਚ ਪਾਣੀ ਪਾ ਦਈਏ, ਉਹ ਭਲਿਆ ਤੇਰੇ ਵਿੱਚ ਲੱਖਾਂ ਔਗਣ ਹੋਣ, ਜਾਂ ਕਿਸੇ ਜਪਣ ਵਾਲੇ ਦੀ ਗੈਲ ਵਿੱਚ ਪਾ ਦੇਈਂ, ਤੈਨੂੰ ਕਿਤੇ ਪਾਰ ਲਾ ਦੇਣਗੇ। ਇਸ ਲਈ ਜਪਣ ਵਾਲੇ ਦੀ ਸੰਗਤ ਵਿੱਚ ਆ ਜਾ। ਤਾਂ ਪਾਤਸ਼ਾਹ ਨੇ ਕਿਹਾ ਉਹਦੀ ਸੰਗਤ ਵਿੱਚ ਤੁਰ, ਕਿਤੇ ਨਾ ਕਿਤੇ ਤੈਨੂੰ ਪਾਰ ਲਾ ਦੇ।